ਟਰੈਕਟਰ ਬਾਅਦ ਮੈਂ ਚਲਾਓ, ਰਾਤ ਨਿਆਣੇ ਪਹਿਲਾਂ ਦੇਖਣਾ ਜਾਂ ਇਹ ਕਾਹਨੂੰ ਜਾ ਮਾਰੇ ਨਿਆਣਾ ਬਾਈ, ਜ਼ਿਮੀਦਾਰਾਂ ਕੇ ਨਿਆਣੇ ਤੋਂ ਨਹੀਂ ਕੁਝ ਦੇਖਾ ਆ, ਟਰੈਕਟਰਾਂ ਕੇ ਸ਼ੌਂਕ ਆ। ਹੈਂ ਗਾਣੇ ਕਹਿ ਰਹੇ ਆ ਬਾਈ, ਗਾਣੇ ਚਾਂਦੀ ਨੂੰ ਕਹੋ ਲਾਵਾਗਾ, ਗਾਣੇ ਕਹਿ ਰਹੇ, ਗਾਣੇ ਲਾ ਦੇ ਕਹਿ ਰਿਹਾ, ਲਾ ਦੇ। ਹਾਏ ਹਾਏ ਹਾਏ, ਦੁਬਾਰਾ ਖੰਡਾ ਕਾ ਫੈਲ ਆਂਦਾ ਮੈਂ। ਮਿੱਤਰੋ ਟਰੈਕਟਰ ਦਾ ਮਾਡਲ ਦੱਸੋ ਤੁਹਾਨੂੰ ਕੌਣ ਸਾ ਆਉਣਾ ਕੌਣ ਸਾ ਨਹੀਂ। ਤੁਹਾਨੂੰ ਹਾਲਤ ਦੱਸ ਦੂੰ ਕਿਆ ਹਿਸਾਬ ਕਿਤਾਬ ਹੈ ਕਿਆ ਨਹੀਂ ਸੀਗਾ ਬਾਈ। ਮੇਰਾ ਅਠਾਨਵੇਂ ਦਾ ਜਨਮ ਆ, ਤੁਹਾਨੂੰ ਲਾ ਲਓ ਹਿਸਾਬ ਕਿਤਾਬ, ਮੈਨੂੰ ਚਾਰ ਪੰਜ ਸਾਲ ਕਿੰਨੇ ਸੋਧੀ ਆ ਗਏ ਹੋਣੇ। ਜਦ ਕਾ ਦੇਖ ਰਿਹਾ ਮੈਂ ਯਹੀਂ ਖੜਿਆ ਹੁਆ, ਇਹ ਧੁੱਪ ਮੈਂ ਬਾਹਰ ਖੜਿਆ ਹੁਆ, ਇਸ ਤਰ੍ਹਾਂ ਇਸ ਤਰ੍ਹਾਂ ਖੜਿਆ। ਇਸ ਤਰ੍ਹਾਂ ਕੀ ਹਾਲਤ ਇਸ ਤਰ੍ਹਾਂ ਕੀ ਹਾਲਤ ਪਹਿਲਾਂ ਦੀ, ਇਸ ਤਰ੍ਹਾਂ ਕੀ ਹਾਲਤ ਸੇਮ ਆ ਬਾਈ ਇਸਕੀ। ਦੇਖੇ ਅੱਖਾਂ ਤਰਸ ਗਈ ਦੀ ਫੋਰਮੈਨ ਨੂੰ ਦੇਖਣੇ ਨੂੰ ਵੀ ਕਦੇ ਇਸ ਮਸ਼ੀਨ ਕਾ ਫੋਰਮੈਨ ਆਵਾਗਾ ਚਲਾਵਾਗਾ। ਨਹਾਉਣ ਲੱਗਿਆ ਦਾ ਕਿ ਬਟਨਾਂ ਲਵਾਉਣ ਲੱਗੇ ਦਾ?
ਖਾਣਾ ਖੁਣਾ ਲੈ ਕੇ ਆਏ ਹਾਂ।
अच्छा अच्छा, खाना खा के आए हैं साथ में, खाना यहीं खिला देते भैया आपको। जेब में ही पड़ी चाबी ना इसकी सीट की। हम्म लो भाई सवेरी हो गई टाइम साढ़े अठ तो हो ही गया, ਅੱਠ ਵਜੇ ਦਾ ਆਈਡੀਆ ਸਾਢੇ ਅੱਠ ਵਜੇ ਹਮਾਰਾ ਡਰਾਈਵਰ ਸਹੀ ਕਾਇਮ ਹੋਇਆ। ਹੈਰੋ ਕਹਾਂ ਖੜੀ ਆ? ਚੱਲ ਜੜਵਾ ਦੂੰ ਫਿਰ ਮੈਂ ਮੋਟਰਸਾਈਕਲ ਪਾ ਦੂੰਗਾ। ਬ੍ਰੇਕ ਖੋਲ ਲੈ, कह रहा नहा आऊंगा। मैं कहा मैं तो नहाया नहीं है, मैंने नहीं वो धूड़ मिट्टी गिरा गई, फिर बाग आकर नहा लेंगे, दो घंटे जेड़े लगेंगे फिर गंदे होवांगे। ਕੋਈ ਚੱਕਰ ਨਹੀਂ, ਜਿਹੜੇ ਮਰਜ਼ੀ ਪਾ ਲੈ ਦਊਂ। ਲਓ ਬਈ ਹੈਰੋ ਜੋੜਨ ਆ ਗਏ। ਹੈਰੋ ਦੀ ਹੁੱਕ ਦੇਖੋ ਗੱਡੀ ਤਕੜੀ ਆ, ਜੱਡਾ ਸੰਦ ਜਿਸ ਤਰ੍ਹਾਂ ਟਰਾਲੀ ਕੇ ਪਾਏ ਹੋ ਆ ਭਾਈ। ਨੋ ਨੋ ਕੀ ਹੈਰੋ ਇਨਕੇ ਖੇਤਾਂ ਕੇ ਨੇੜਾ ਵੀ ਸਕੂਲ ਆ, ਮੇਰੇ ਖੇਤਾਂ ਕੇ ਨੇੜਾ ਵੀ ਸਕੂਲ ਆ। ਹੈ ਜਾਂਦੀ ਥਾਰੇ ਖੇਤਾਂ ਕੇ ਨੇੜਾ ਵੀ ਸਕੂਲ ਹੋ ਗਿਆ, ਮੇਰੇ ਖੇਤਾਂ ਕੇ ਨੇੜਾ ਵੀ ਸਕੂਲ ਹੋ ਗਿਆ। ਫਰਕ ਇੰਨਾ ਹੋ ਗਿਆ, ਇਹ ਪ੍ਰਾਈਵੇਟ ਆ ਵਾ ਸਰਕਾਰੀ ਆ। ਇਸਮੇਂ ਪਾਣੀ ਆ ये तो ये नहीं पा दूं ये भी।
ना ना, इसमें तो खुली पड़ेगी, ये तो खेतों पाऊंगा ना।
अच्छा, ये नहीं पा दूं फिर। चला गया ट्रैक्टर वा, मैं ले गया बुलेट। बुलेट बहुत पूछा मेरे कहाँ खड़ा, वो खड़ा और बुलेट भाई खेत में जाने ने रखा होया। लो भाई, मैं आ गया था बुलेट वा, मैं जल्दी आ गया इसलिए। ये स्कूल की बात कर रहा है, स्कूल है भाई। ये हुक पानी पड़ेगी वह, हुक पानी पड़ेगी। चल रख दला ट्रैक्टर बाद में चलाओ, रात ਨਿਆਣੇ ਪਹਿਲਾਂ ਦੇਖਣਾ ਜਾ। ਇਹ ਕਾਹਨੂੰ ਜਾ ਮਾਰੇ ਨਿਆਣਾ ਬਾਈ, ਜ਼ਿਮੀਦਾਰਾਂ ਕੇ ਨਿਆਣੇ ਤੋਂ ਨਹੀਂ ਕੁਝ ਦੇਖਾ ਆ, ਟਰੈਕਟਰਾਂ ਕਾ ਹੀ ਦੇਵਾਂ ਜਵਾਬ ਹੈ। ਗਾਣੇ ਕਹਿ ਰਹੇ ਆ ਬਾਈ, ਗਾਣੇ ਚਾਂਦੀ ਨੂੰ ਕਹੋ ਲਾਵਾਂਗਾ। ਗਾਣੇ ਕਹਿ ਰਹੇ, ਗਾਣੇ ਲਾ ਦੇ, ਕਹਿ ਰਿਹਾ ਲਾ ਦੀ ਉਹਨੂੰ ਗਾਣੇ। ਪਹਿਲਾਂ ਮੇਰੀ ਸਲਾਹ ਦੀ ਬਾਈ ਰੌਣੀ ਕਰਕੇ ਨਾ ਪਾਣੀ ਲਾ ਕੇ ਵੀ ਫੇਰ ਖੇਤ ਬਾਉਂਗਾ, ਵੀ ਫੇਰ ਖੇਤ ਗੱਲ ਹੋ ਜਾ ਆ ਬਰੀਕ ਹੋ ਜਾ, ਗੱਲ ਕੰਪਿਊਟਰ ਕਰਾ ਵਧੀਆ ਚੱਲ ਜਾ। ਪਰ ਪੂਰਾ ਲੋਡ ਨਹੀਂ ਕਰੇ, ਪੂਰਾ ਨਹੀਂ ਐਡੀ ਖੇਚਲ ਖਾਣੇ ਕੀ ਲੋੜ ਹੈ, ਕਿਉਂਕਿ ਪੂਰਾ ਮਿੱਟੀ ਵੀ ਕਾਲੀ ਸੀ ਮਿੱਟੀ ਆ ਬਾਈ, ਭੁਰ ਭੁਰ ਕਾ ਜਹਾ ਆ ਧੱਕੇ ਦੇ ਕਰ ਦੂਰ ਮੈਂ ਬਣ ਜਾਣਾ ਬਾਹਣ। ਮੈਂ ਠੀਕ ਆ ਬਾਈ, ਮਰਜ਼ੀ ਤੇਰੀ। ਅੱਜ ਹਵਾ ਵੀ ਚੰਗੀ ਚੱਲ ਰਹੀ ਹੈ ਬਾਈ। ਬਾਕੀ ਮਿੱਤਰੋ ਕੋਠਾ ਵੀ ਢੇੜਦੀ ਆਪਾਂ ਨੇ, ਕੋਠੇ ਕੀ ਇੱਟਾਂ ਉਹ ਪੜੀਆਂ, ਕੁਛ ਕੋ ਪੜੀਆਂ ਹੋਰ ਕੇ ਤਲਾ। ਬਾਕੀ ਹਜੇ ਨਾ ਯਾਰ ਕੁਛ ਡਿਸਾਈਡ ਨਹੀਂ ਹੋ ਰਿਹਾ ਹੈ ਵੀ ਕੋਠੇ ਦਾ ਕਿਸ ਤਰ੍ਹਾਂ ਕਰਾਂ, ਕਿਸ ਤਰ੍ਹਾਂ ਨਾ ਕਰਾਂ, ਕਨਫਿਊਜ਼ ਆ ਥੋੜੇ ਜਿਹੇ, ਕਿਉਂਕਿ ਇੱਕ ਦੋ ਪ੍ਰੋਜੈਕਟ ਹੋਰ ਲਾਣੇ ਕੀ ਸਲਾਹ ਆ ਤੇ ਉਹ ਕਰਕੇ ਹਾਲੀ ਕੁਝ ਬਣ ਨਹੀਂ ਰਿਹਾ ਕੋਠੇ ਕਾ, ਵੀ ਪਾਵਾਂ ਨਾ ਪਾਵਾਂ, ਕਨਫਿਊਜ਼ ਆ ਹਾਲੀ, ਡਿਸਾਈਡ ਨਹੀਂ ਹੋ ਰਿਹਾ ਬਾਈ। ਤੁਹਾਨੂੰ ਪਤਾ ਸੋ ਮਸਲੇ ਸਸਲੇ, ਕੋਈ ਕਿੱਧਰ ਕੋਈ ਕਿੱਧਰ, ਸੋ ਇਹਨੂੰ ਕਰਾਂਗੇ ਹਲੇ ਐਡਜਸਟਮੈਂਟ ਇਸਕੀ, ਦੇਖਾਂਗੇ ਇਪਕਾ ਪਾਵਾਂਗੇ ਜਾਂ ਅਗਲੀ ਵਾਰੀ ਦੇਖੀ ਜਾਊਗੀ। ਮਗਰ ਫਿਰ ਦੇਖਾਂਗੇ ਹਲੇ ਹੋ ਲੈਣ ਦੇ ਕੰਮ ਕੰਮ ਜਿਹੜਾ ਲੋਟ ਆ ਲੈਣ ਦੇ ਕੰਮ ਜਿਸ ਤਰ੍ਹਾਂ ਕਰਨਾ ਆਪਾਂ ਨੇ, ਕਿਉਂਕਿ ਫਿਰ ਵਾ ਕਰਨ ਦੇ ਕਰਾ ਨਾ ਬਾਈ ਇੰਨੀ ਕੁ ਆਪਾਂ ਨੂੰ ਕਾਹਲੀ ਵੀ ਨਹੀਂ ਨਾ ਆਪਾਂ ਨੂੰ ਬੈਠਣਾ ਵਾ ਮੋਟਰ ਪਾ, ਕਿਉਂਕਿ ਉਹਦਾ ਨੌਕਰ ਆਵਾ ਵਾ ਕਰਨੇ ਨੂੰ, ਪਾਣੀ ਪੂਣੀ ਵਾ ਕਰਨੇ ਨੂੰ।
ਇਹ ਦੇਖ ਲੈ ਕਦ ਕਦ ਨੂੰ ਮਖੌਲ ਕਰ ਰਿਹਾ, ਕਹਿ ਰਿਹਾ ਬਾਅਦ ਹੀ ਅੱਠ ਨੌ ਕਿੱਲੇ ਕਹਿ ਰਿਹਾ ਜਿਹੜਾ ਚਾਹ ਮੰਗਾ ਰਹੇ ਤੇ। ਮੈਂ ਕਿਹਾ ਪਤਾ ਨਹੀਂ ਬਾਈ, ਦੋ ਮਿੰਟ ਬਾਅਦ ਪਤਾ ਨਹੀਂ ਕਿਸਕਾ ਫੋਨ ਆਵਾ ਬਾਈ। ਮੈਨੂੰ ਤਾਂ ਉਰੇ ਤੇ ਬੈਠੇ ਬੈਠੇ ਪਤਾ ਲੱਗ ਰਿਹਾ ਉਸਮੇਂ ਡੈਕ ਮਜੇ ਦੀ ਟਰ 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 ਵੱਜ ਆਇਆ। ਫਿਰ ਉਹ ਖੜਕਾ ਕਦੀ ਗਾਣਾ ਬਦਲਣ ਲੱਗ ਜਾ। ਇੰਨੇ ਕਿੰਨੇ ਕੁ ਗਾਣੇ ਬਦਲਾ, ਇੰਨੇ ਤਾਂ ਮੈਂ ਜੋ ਡੀਜੇ ਵਾਲਾ ਨਹੀਂ ਬਦਲਦਾ ਗਾਣੇ ਹੈ। ਚੱਲਣ ਦੇ ਤਾਂ ਕੋਈ ਗਾਣਾ ਪੂਰਾ। ਚੱਲ ਘੱਟ ਖੜਾ ਤੂੰ, ਤੇਰੇ ਭੈਣ ਚ ਆ ਗਿਆ, ਬਦਲੀ ਜਾ ਗਾਣੇ, ਅੰਬ ਹੀ ਵਿਹਲੇ ਹੀ ਆ ਦੇ ਚੰਦ ਦਿਨ ਦੇ। ਆਪਾਂ ਨਾ ਬਾਈ ਉਰਾ ਖੇਤ ਬਾਰੇ ਦੇ ਇਸ ਬਾਤ ਨੂੰ ਨਾ ਯਾਰ ਹਰਿਆਣਾ ਮੈਨੂੰ ਬਹੁਤ ਮਤਲਬ ਸਵੀਟ ਜਾਂ ਲਾ ਲਓ ਪਸੰਦ ਹੋਆ ਵੀ ਲੋਕਾਂ ਦੀ ਕਦਰ ਕਰਨੇ ਦਾ ਪਤਾ ਉਰਾ ਲੋਕਾਂ ਨੂੰ। ਉਰਾ ਖੇਤ ਬਾਰੇ ਇਹਨੂੰ ਪਤਾ ਯਾਰ ਵੀ ਆਪਾਂ ਕਹੀਂ ਹੋਰ ਗਏ ਆ, ਪਿੰਡਾਂ ਵਾਲਿਆਂ ਕੋ ਪਤਾ ਹੀ ਆਪਾਂ ਹੋਰ ਹੈਗੇ ਨਹੀਂ। ਇਹ ਸਾਹਮਣੇ ਘਰ ਆ ਬਾਈ, ਤਾਂ ਮਾਤਾ ਨਾ ਵਹਾਂ ਤੇ ਚਾਹ ਲੈ ਕੇ ਆਈ, ਪਾਣੀ ਲੈ ਕੇ ਆਈ, ਕੈਂਪਰ ਲੈ ਕੇ ਆਈ ਵੀ ਕਿਉਂ ਘਰਾਂ ਆਪਣੇ ਉਰਾ ਆਈ ਨੀ, ਤੁਹਾਨੂੰ ਪਤਾ ਹੀ ਆ, ਬੰਦਿਆਂ ਨੂੰ ਵੀ ਪਤਾ ਵੀ ਨੇ ਬਾਹਰ ਗਏ ਆ ਵੀ ਅੱਜ ਖੇਤ ਵਾਰੇ ਆ ਵਿਚਾਰਿਆਂ ਜੋਗਾ ਵੀ ਚਾਹ ਵੀ ਲੈ ਕੇ ਜਾਊਂ, ਪਾਣੀ ਲੈ ਕੇ ਜਾਊਂ। ਦੇਖੋ ਕਿੰਨੀ ਸਵੀਟ ਗੱਲ ਆ, ਮੈਂ ਜਾਣਦਾ ਵੀ ਹੈ ਨਾ ਮੰਨੇ ਕਿਹਾ ਇਹਨਾਂ ਨੂੰ ਪਾਣੀ ਲੈਣੇ ਨੂੰ, ਹਾਲਾਂਕਿ ਮੇਰੇ ਪਾ ਚਾਹ ਪਾਣੀ ਆ ਗਿਆ ਤਾਂ, ਬਟ ਫਿਰ ਵੀ ਪਿਆਰ ਸਿਰਫ ਇੱਕ ਸਵੀਟਨੈਸ ਯਾਰ ਉਹੀ ਹੋਵਾ। ਦੇਖੋ ਕਦਰ ਹੋਆ ਬੰਦੇ ਕੀ, ਅਗਲੇ ਨੂੰ ਪਤਾ ਵਾ ਕਰਨ ਆਪਣੇ ਵਾਸਤੇ ਆਇਆ ਤਾਂ ਹੈ। ਤੈਨੇ ਕਹਿਣਾ ਤਾਂ ਕਹਦੇ ਇਸਕੀ ਕਹਦੇ ਕਹਦੇ ਆ ਗਿਆ ਤਾਂ ਮਾਰਪਾ। ਚਲੋ ਮਾਨ ਤਾਨ ਰੱਖ ਲਿਆ ਅਗਲੇ ਅਗਲੇ ਯਾਰ। Nice, thank you so much. ਮੈਨੂੰ ਨਾਮ ਤਾਂ ਪਤਾ ਨਹੀਂ, ਨਾਮ ਪਤਾ ਤੁਹਾਨੂੰ ਕਿਸੇ ਦਾ ਹੈ। ਚਲੋ ਜਦ ਵੀ ਵੀਡੀਓ ਦੇਖਾਂਗੇ ਯਾਰ, ਬਿਨਾਂ ਕਹੇ ਦੇ ਯਾਰ ਚੀਜ਼ ਲਿਆ ਦੇਣੀ, ਇਸ ਤੇ ਉੱਪਰ ਤਾਂ ਕੋਈ ਚੀਜ਼ ਨਹੀਂ ਹੈ ਨਾ ਜੱਬਰ ਹੈ। ਬਲਾ ਬੰਦੇ ਨੂੰ ਕਹਿੰਦੇ ਚਾਹ ਆ ਗਈ ਫੇਰ ਦੁਬਾਰਾ ਹੈ।
ਮੈਂ ਇਸ ਨੂੰ ਕਹਿੰਦਾ ਮੈਂ ਪਹਿਲਾਂ ਇਹ ਖੇਤ ਵਾਜਾ ਕਰਿਆ, ਨਾ ਨਾ ਪਹਿਲਾਂ ਉੱਪਰ ਵਾਇਆ ਹੂੰ ਕਰਿਆ, ਨਿਆਣੇ ਵੀ ਆਏ ਕਰਿਆ ਸਕੂਲ, ਮੈਂ ਕਰਦਾ ਗਿਰਾ ਕਰਿਆ ਨਾ ਮੈਂ ਕਰਦਾ ਤਾਂ ਗਿਰਾਗਾ ਅੱਧੀ ਛੁੱਟੀ ਮੈਂ ਗਿਰਾਗਾ ਕਰਦਾ, ਹੋਰ ਕਿਆ ਵਾਗਾ ਫਿਰ। ਓਏ ਹੋਏ, ਕਹਿ ਰਹਾ ਹਵਾ ਇੱਧਰ ਕੀ ਚੱਲ ਰਹੀ ਆ। ਮੈਂ ਕਿਹਾ ਮਰਜ਼ੀ ਤੇਰੀ, ਜਿਸ ਤਰ੍ਹਾਂ ਕਰਨਾ ਉਸ ਤਰ੍ਹਾਂ ਕਰ ਲੈ ਤੂੰ, ਨਿਆਣਿਆਂ ਨੂੰ ਬਚਾ ਮਾ ਧੂੜ ਮਿੱਟੀ ਦੇ ਕਿੰਨਾ ਚਿਰ ਬਚਾਵਾਂਗਾ। ਇਸਕੇ ਵੀ ਤਾਂ ਖਾਸੇ ਪੰਗੇ ਆ, ਕਦੀ ਇੱਧਰ ਦੇ ਕੱਢੋ ਕਦੀ ਉੱਧਰ ਦੇ ਕੱਢੋ। ਲਓ ਬਾਈ, ਮੈਂ ਸੋਚ ਰਿਹਾ ਦੋ ਘੰਟੇ ਲਗਾਂਗੇ ਆ ਓਏ, ਸਾਢੇ ਅੱਠ ਕੇ ਗਏ ਹੋਏ ਆ, ਮੈਂ ਇੱਕ ਵੱਜ ਗਿਆ ਬਾਈ ਪੂਰਾ, ਇੱਕ ਵੱਜ ਗਿਆ, ਸਾਢੇ ਅੱਠ ਕੇ ਗਏ ਹੋਏ ਤਾਂ ਲਾ ਲੈ ਹਿਸਾਬ ਕਿਤਾਬ ਕਿੰਨਾ ਟਾਈਮ ਲੱਗਿਆ।
ਕਿੰਨਾ ਟਾਈਮ ਲੱਗਿਆ?
ਅਲੀ ਉਹ ਬਾਣੇ ਬਾਈ ਮਾਮੇ ਕੇ ਹੈ, ਚਾਹ ਤਾਂ ਹੋਰ ਵੀ ਆ ਗਈ ਥੀ ਤੇਰੇ ਪਿੱਛੇ ਦੇ।
ਬਾਦਲ ਤਾਂ ਨਹੀਂ ਆ ਰਿਹਾ।
ਬਾਕੀ ਇੱਧਰ ਸ਼ੈੱਡ ਬਣਾ ਲਈ ਇਹਨੇ ਬਾਈ, ਇਹ ਸ਼ੈੱਡ ਵਧੀਆ ਦੇਖੋ ਸਾਰੀ ਚੀਜ਼ਾਂ ਆ ਰਹੀਆਂ, ਉਰੇ ਲੱਗ ਦੇਂਗੇ ਟਰੈਕਟਰ ਅੱਜ।
ਲੌੜਾ ਆ ਗਿਆ ਉਹ ਡਰਾਈਵਰ ਪਤਾ ਰਿਹਾ।
ਉਹ ਡਰਾਈਵਰ ਚੱਲ ਇਹਨੂੰ ਪਰੇ ਰੱਖ ਦੇ, ਟੂਲ ਮਾ ਰੱਖ ਦੇ, ਪਾ ਦੇ ਇਸਮਾ ਪਾ ਦੇ। ਐ ਇਹ ਟਾਇਰਾਂ ਦਾ ਵੀ ਚੰਗਾ ਸਿਆਪਾ ਬਾਈ, ਮਾੜੇ ਬੰਦੇ ਪਤਾ ਟਾਇਰ ਉਠਾਣੇ ਖੁੱਲਾਂ। ਮਿੱਤਰੋ ਟਰੈਕਟਰ ਦਾ ਮਾਡਲ ਦੱਸੋ ਤਾਂ ਕੌਣ ਸਾ ਹੋਣਾ ਕੌਣ ਸਾ ਨਹੀਂ। ਤੁਹਾਨੂੰ ਹਾਲਤ ਦੱਸ ਦੂੰ ਕਿਆ ਹਿਸਾਬ ਕਿਤਾਬ ਆ ਕਿਆ ਨਹੀਂ ਸੀਗਾ ਬਾਈ। ਮੇਰਾ ਅਠਾਨਵੇਂ ਗਜਾ ਨਵਾਂ ਥਾਂ ਲਾ ਲਓ ਹਿਸਾਬ ਕਿਤਾਬ, ਮੈਨੂੰ ਚਾਰ ਪੰਜ ਸਾਲ ਕਿੰਨੇ ਸੋਧੀ ਆ ਗਏ ਹੋਣੇ। ਜਦ ਕਾ ਦੇਖ ਰਿਹਾ ਮੈਂ ਯਹੀਂ ਖੜਿਆ ਹੁਆ, ਇਹ ਧੁੱਪ ਮਾਈ ਬਾਹਰ ਖੜਿਆ ਹੁਆ, ਇਸ ਤਰ੍ਹਾਂ ਇਸ ਤਰ੍ਹਾਂ ਖੜਿਆ। ਇਸ ਤਰ੍ਹਾਂ ਕੀ ਹਾਲਤ ਇਸ ਤਰ੍ਹਾਂ ਕੀ ਹਾਲਤ ਪਹਿਲਾਂ ਦੀ, ਇਸ ਤਰ੍ਹਾਂ ਕੀ ਹਾਲਤ ਸੇਮ ਆ ਬਾਈ ਇਸਕੀ। यो नहीं मैनू पता केड़ा मॉडल आ कौन सा नहीं भाई। यो यो ਉਨਾਹਠ ਗਿਆਰਾਂ नहीं है उसका, ਪੈਂਹਠ ਜਿਹੜਾ ਆਵਾ ਤਾ ਨਾ ਬਾਈ, ਪਚਵੰਜਾ ਗਿਆਰਾਂ ਆਇਆ ਹੈ। ਉਨਾਹਠ ਗਿਆਰਾਂ ਦਾ ਬੜਾ ਭਾਈ ਆ, ਛੋਟਾ ਭਾਈ ਆ, ਪਤਾ ਨਹੀਂ ਬੜਾ ਭਾਈ ਆ। ਤਾਂ ਇਸਕਾ ਮਾਡਲ ਨੰਬਰ ਦੱਸੋ ਕਿਹੜਾ। ਇਸ ਤਰ੍ਹਾਂ ਦਾ ਸੇਮ ਤਾਂ ਅੱਜ ਦੇ ਉਹ ਬਾਈ ਤੇਈ ਸਾਲ ਪਹਿਲਾਂ ਬਾਈ, ਪੱਚੀ ਛੱਬੀ ਸਾਲ ਤੋਂ ਉਮਰ ਹੋ ਗਈ ਮੇਰੀ, ਬਾਈ ਤੇਈ ਸਾਲ ਜਦ ਸੋਧੀ ਆ ਗਈ ਸੀ ਜਦ ਵੀ ਇਸ ਤਰ੍ਹਾਂ ਦਾ ਤਾਂ ਅੱਜ ਵੀ ਇਸ ਤਰ੍ਹਾਂ ਖੜਿਆ ਔਰ ਉਰੀ ਖੜਿਆ ਦੇਖ ਲੈ, ਕੋਈ ਅੰਦਰ ਨਹੀਂ ਖੜਾਉਂਦਾ ਇਹਨੂੰ, ਕੋਈ ਬਾਹਰ ਨਹੀਂ, ਉਰੀ ਕਾ ਉਰੀ ਖੜਿਆ ਬਾਈ। ਕਿਉਂਕਿ ਜਿਨਕਾ ਟਰੈਕਟਰ ਹੋਣਾ ਬਾਈਆਂ ਵਿੱਚ ਜਗ੍ਹਾ ਨਹੀਂ ਹੋਣੀ ਬਾਈ ਸ਼ਾਇਦ, ਕਿਉਂਕਿ ਉਰੇ ਖੜਾ ਦੇਖਾ ਹਮ ਤੋਂ ਬਾਈ, ਇੰਨੇ ਸਾਲ ਹੋ ਗਏ ਇਸਨੂੰ। ਬਾਕੀ ਇਹ ਟਰੈਕਟਰ ਨਾ ਪਿੱਛਾ ਕਰ ਦੂੰ ਥੋੜਾ ਜਿਹਾ ਉਹ, ਪਰ ਅਸੀਂ ਆਪਣੇ ਨਾਲ ਟਰੈਕਟਰ ਉਰੇ ਲੱਗ ਜਾਏਗਾ ਫਿਰ।
ਉਹ ਇੱਕ ਤਾਂ ਸਟੀਅਰਿੰਗ ਨਹੀਂ ਸੀਗਾ ਮੁੜਦਾ ਬਾਈ, ਸਟੀਅਰਿੰਗ ਬਹੁਤ ਭਾਰਾ ਹੈ। ਜਾਂਦੀ ਤੇਰਾ ਜਨਮ ਕਦ ਕਾ ਆ?
मेरा दो हजार तीन।
ਦੋ ਹਜ਼ਾਰ ਤਿੰਨ ਕਾ? ਭਾਂ ਚ ਬਹੁਤ ਛੋਟਾ ਤੂੰ ਮੇਰੇ ਤੇ, ਤੇਰੇ ਤੇ ਤਾਂ ਪਹਿਲਾਂ ਕਾ ਆਇਆ ਟਰੈਕਟਰ ਇਹ ਵਾਲਾ।
यो तो पैर चोदो।
ਮਾਡਲ ਕਿਹੜਾ ਤੈਨੂੰ ਪਤਾ ਹੋ ਸਾਰੇ ਗਾਉਂਗਾ ਫਿਰ ਹੈ? ਅੱਸੀ ਪਚਾਸੀ ਮਾਡਲ ਨਾ ਹੋਵੇ।
मिलिट्री में था मिलिट्री कदे नहीं खड़ा।
ਅੱਛਾ ਠੀਕ ਹੈ, ਲੈ ਟਰੈਕਟਰ ਦੀ ਚਾਬੀ।
अरे कभी भी अंदर नहीं खड़ा बाहरों।
ਬਾਹਰੋਂ ਖੜੇ ਮਾਰੀ ਸੋਧੀ ਬਾਈ ਤੇਈ ਸਾਲ, ਮੈਂ ਤੈਨੂੰ ਕਹਿ ਰਿਹਾ ਵੀ ਅਠਾਨਵੇਂ ਦਾ ਮੇਰਾ ਜਨਮ ਆ, ਦੋ ਹਜ਼ਾਰ ਤਿੰਨ ਚਾਰ ਕੀ ਤਾਂ ਮਨ ਵੀ ਸੋਧੀ ਆ ਗਈ ਹੋਣੀ ਹੈ। ਜਦ ਕਿ ਹਮ ਦੇਖ ਰਹੇ ਹਾਂ ਮਨ ਹੋ ਗਏ ਬਾਈ ਤੇਈ ਸਾਲ ਤੈਨੂੰ ਬਾਹਰ ਦੇਖਦੇ ਨੂੰ ਅੱਜ ਵੀ, ਔਰ ਜਦ ਵੀ ਸਾਲੇ ਦੀ ਹਾਲਤ ਐਸੀ ਤੇ ਅੱਜ ਵੀ ਐਸੀ ਆ, ਨਿਊ ਨਹੀਂ ਕਹਿ ਸਕਦੇ ਪਹਿਲਾਂ ਹਾਲਤ ਵਧੀਆ ਸੀ ਇਸਕੀ।
इसका पेंट इतनी मोटी उसको हो रहा है पेंट
ਪੁਰਾਣੀ ਮਿਲਟਰੀ ਹੈਗਾ ਹਨਾ।
मैं पेंट नहीं उतरदा इसका, वो ऐसे नहीं कदो उतर जाता कदी का भैन इतने साल बाहर खड़का पुराना।
ਹੂੰ ਚੱਲ ਖਾ ਲੈ ਰੋਟੀ ਰੋਟੀ, ਫਿਰ ਦੇਖਾਂਗੇ ਦੁਪਹਿਰੇ ਬਾਅਦ। ਚਾਬੀ ਕਹਾਂ ਰੱਖੀ? ਉਹ ਖੰਡਾਗਾ ਉਹਨੂੰ ਦੁਬਾਰਾ ਦੁਬਾਰਾ ਜਾ। ਆਏ ਹਾਏ ਆਏ, ਦੁਬਾਰਾ ਖੰਡਾਗਾ। ਫੈਲ ਆਂਦਾ ਮੈਂ, ਫੈਲ ਆ ਡਰਾਈਵਰੀ, ਜਾ ਦੁਬਾਰਾ ਜਾ। ਨਹੀਂ ਯਾਰ ਪਸੰਦ ਨਹੀਂ ਆਇਆ ਹੈ। ਦੁਬਾਰਾ ਗੇਰ ਚੱਲ, ਦੁਬਾਰਾ ਚੱਲ, ਦੁਬਾਰਾ ਕਰ ਰਹੇ ਹੋ। ਖੰਡਾ ਦੇ ਚੰਗੀ ਤਰ੍ਹਾਂ ਖੰਡਾ ਦੇ, ਇੱਧਰ ਨੂੰ ਫਲਾ ਕੇ ਖੰਡਾ ਦੇ, ਉਹ ਦੁਬਾਰਾ ਖੰਡਾ ਦੇ। ਅੱਛਾ ਇਹ ਦੇਖੋ ਬਾਈ ਸਵਿਮਿੰਗ ਪੂਲ ਫਾਰਮ ਪਾ ਬਣਿਆ ਹੋਇਆ। ਸਵਿਮਿੰਗ ਪੂਲ ਨਹੀਂ ਛੱਡਿਆ ਬੜਾ, ਬਸ ਸਫਾਈ ਹੋਣ ਵਾਲੀ ਆ। ਇੱਧਰ ਗੋਬਰ ਖੰਡਾ ਦਾ ਨੇ, ਇੱਕੋ ਜਗ੍ਹਾ ਖੰਡਾ ਦਈਏ ਸਾਰਾ। ਮਾਮਾ ਕਹਿ ਸਾਈਡਾਂ ਮਾ ਖੰਡਾਓ ਸਾਲਿਓ, ਇਹ ਹੋ ਗਿਆ ਖੰਡਾਣੇ ਮਾ ਖੰਡਾਣਾ। ਅੰਬੋਰ ਇਹਦਾ। ਜਿਸ ਤਰ੍ਹਾਂ ਉਹ ਕਹਾਵਤ ਹੋਈ ਦੀ ਬਾਈ, ਜੱਟ ਤੋਂ ਸੁਹਾਗੇ ਬੈਠਾ ਮਾਣ ਨਹੀਂ, ਅੱਜ ਤਾਂ ਟਰੈਕਟਰ ਮਿਲ ਗਿਆ ਤਾਂ ਉਹ ਸੁਹਾਗਾ ਬਾਈ ਜਿਸ ਨੂੰ ਕਹਾਂ ਇਹ ਹੋਵਾ ਸੁਹਾਗਾ। ਅੱਜ ਕੱਲ੍ਹ ਲਿਫਟ ਵਾਲੇ ਸੁਹਾਗਿਆਂ ਮਾ ਤਾਂ ਆ ਗਏ ਬਾਈ ਆਪਾਂ, ਬਟ ਟੈਕਨੋਲੋਜੀ ਲਾ ਲਓ ਹਿਸਾਬ ਕਿਤਾਬ ਵੀ ਲਿਫਟ ਵਾਲੇ ਸੁਹਾਗੇ, ਬਟ ਜਿਹੜੀ ਜੋ ਕੰਮ ਉਹ ਕਰਦੇ ਦਾ ਬਾਈ ਲੱਕੜੀ ਵਾਲਾ ਸੁਹਾਗਾ, ਉਹ ਕਦੀ ਵੀ ਲਿਫਟ ਵਾਲਾ ਸੁਹਾਗਾ ਨਹੀਂ ਕਰ ਸਕਦਾ। ਉਸਕਾ ਪਰਪਸ ਹੋਰ ਕੁਛ ਆ। ਦੇਖੋ ਆਪਾਂ ਲੇਜ਼ਰ ਲੈਵਲਰ ਕੀ ਕਿਉਂ ਲੋੜ ਪੜੀ ਪਹਿਲਾਂ, ਕਿਉਂ ਲੇਜ਼ਰ ਲੈਵਲਰ ਕੀ ਲੋੜ ਨਹੀਂ ਪੜੀ ਕਦੀ ਜ਼ਿੰਦਗੀ ਵਿੱਚ। ਸਿਆਣੇ ਬਜ਼ੁਰਗਾਂ ਨੇ ਨੀਂਹ ਕੱਢਦੀ ਹੈ ਬਾਈ ਲੇਜ਼ਰ ਲੈਵਲਰ ਦੇ ਬਿਨਾਂ, ਕਿਉਂਕਿ ਇਨਕਾ ਇਹ ਤਾਂ ਬਾਈ ਨੇ ਕੁੰਡਿਆਂ 'ਤੇ ਚਲੇ ਕਰਾਂਦੇ, ਕੁੰਡਿਆਂ 'ਤੇ ਚੱਲਣੇ ਟਰੈਕਟਰ ਕੇ ਜੇ ਟਾਇਰ ਉੱਚੇ ਹੋ ਗਏ ਤੇ ਸੁਹਾਗਾ ਆਪਣੀ ਉਸਮਾ ਆ ਜੇ ਕਰਾਦਾ। ਬਟ ਜੇ ਲਿਫਟ ਵਾਲਾ ਸੁਹਾਗਾ ਹੋਵਾ, ਜੇ ਟਰੈਕਟਰ ਕੇ ਟਾਇਰ ਉੱਚੇ ਹੋਵਾਂ ਤਾਂ ਲਿਫਟ ਵੀ ਉੱਚਾ ਉਠਾ, ਕਿਉਂਕਿ ਉਹ ਲਿਫਟ ਬੰਦ ਕੇ ਚਲਾਇਆ। ਤੋ ਬਾਈ ਉਹ ਸਹੀ ਤਾਂ ਦੇਖੋ ਕਿੱਡਾ ਭਾਰਾ ਸੁਹਾਗਾ, ਇੱਕ ਤਾਂ ਡਲੀ ਕੋਈ ਸਲੀ ਸਭ ਕੁਛ ਸੁਪਰ ਸੀਡਰ ਕੀ ਲੋੜ ਨਹੀਂ ਤਾਂ ਬਰੀਕ ਵਾਹਣ ਕਰਦੇ ਦਾ। ਜਿਤਨੇ ਆਪਾਂ ਫੈਂਸੀ ਹੁੰਦੇ ਜਾ ਰਹੇ ਹਾਂ ਤੋ ਇਨਕੀ ਕਦਰ ਘਟਦੀ ਜਾ ਰਹੀ, ਬਟ ਨਏ ਚੀਜ਼ਾਂ ਬਾਈ ਅਨਮੋਲ ਆ। ਸੁਹਾਗਾ ਇਸ ਵਾਰ ਬੈਠਣਾ ਕਦੇ ਕਰਾਂਦੇ ਨਾ, ਪਹਿਲਾਂ ਜਦ ਲਿਫਟ ਵਾਲੇ ਸੁਹਾਗੇ ਕੁੰਡਿਆਂ ਬੈਠੇ, ਅੱਜ ਵਾਲੇ ਸੁਹਾਗਿਆਂ 'ਤੇ ਬੈਠਣ ਜਾਂਦਾ, ਪੂਰਾ ਖੜ ਜੇ ਕਰਾਂਦੇ। ਜੱਟ ਦਾ ਸੁਹਾਗੇ ਵਿੱਚ ਚੜਿਆ ਮਾਣ ਨਹੀਂ, ਅੱਜ ਤਾਂ ਟਰੈਕਟਰ ਮਿਲ ਗਿਆ। ਜਨਾਬ ਮੈਂ ਦਿਨ ਮਾ ਨਾ ਦੂਸਰੀ ਸਿੰਪਲ ਹੈਰੋਂ ਪਾ ਰੱਖੀ ਦੀ ਬਾਈ। ਓਏ ਸਿੰਪਲ ਅੱਜ ਆਪਾਂ ਦਿਨ ਮਾ ਤੰਗ ਹੁੰਦੇ ਰਹੇ, ਇਸ ਕਰ ਨਜ਼ਾਰਾ ਦੇਖਾਂਗੇ ਕਿਸ ਤਰ੍ਹਾਂ ਖੁੱਲਾਗੀ। ਹੱਥਾਂ ਗੱਲ ਖੁੱਲਾਗੀ।
ये खोल रखा है यार मार इसका गन्ना में मारा था ना
ਅੱਛਾ ਅੱਛਾ ਠੀਕ ਠੀਕ। ਉਹ ਯਾਰ ਹਮ ਤਾਂ ਸੋਚ ਰਹੇ ਵੀਡੀਓ ਬਣਾਵਾਂਗੇ।
ये हम गन्ने में मारी थी।
ਅੱਛਾ
पापा ने ले लिया क्या? रेड़ा पापा ने ले लिया।
ਅੱਛਾ, ਉਹ ਜੁਗਾੜ ਖੋਲਿਆ ਹੋਇਆ ਬਾਈਆਂ ਨੇ।
करिए थोड़ी सी बैकअप लड़ेदार ले आया था।
ये ठीक है थाने भैन स्प्रे के पैसे के साथ
ਪੈਰ ਲਾ ਲੈ ਪਿੱਛੇ ਇਸਕੇ ਟਾਇਰਾਂ ਦਾ ਬਾਈ।
क्या कर लिया
स्प्रे के पैसे को पता ही नहीं।
यो कहना काट रहा था मैं यार, मेरे उन तू क्यों रे यो पोल
ਹੋਰ
आ रहा मैं गन्ने में कम लाई थी ना,
टोकनी में। हाँ
गन्ने में कम लाई थी, गन्ना पाया था ना।
चल
बिना तो पाया
कोई नहीं,
ਦੇਖੇ
करवाऊंगा था मैं, रुक जा एक मिनट रुक जा।
ਕੱਢੋ ਲੈ ਬਾਈ ਇਸ ਨੂੰ ਸਾਈਡ ਮਾ।
क्या तो सुन रहा गौर भी है गन्ने हमारी थी।
ਗੰਨੇ ਮਾ ਘੱਟ ਮਾਰਨੀ ਆਉਣੀ ਨਾ, ਟਾਇਰ ਨਹੀਂ ਉੱਠਦੇ ਹੋਣੇ ਫਿਰ ਪੂਰੇ। ਬਾਈ ਨਹੀਂ ਖੁੱਲਾ ਗਈ ਉਹ।
वो नहीं खोलनी क्यों?
ਮੈਨੇਜਮੈਂਟ ਐਸੀ ਹੋਣਾ ਨਾ ਇਸਕਾ ਪ੍ਰੈਸ਼ਰ ਦਾ।
वो पैसे हो गया तो वो तुम तो खुल जा। वो एक डब्बी बना के ला दे क्या अपना वो बंद हो दिक्कत है।
दोनों।